ਨਗਰ ਕੀਰਤਨ ਰਵਾਨਾ ਹੋ ਚੁੱਕਾ ਹੈ ਜੀ ਗੁਰਦੁਆਰਾ ਗੋਬਿੰਦ ਘਾਟ ਤੋਂ। ਬਹੁਤ
ਮੰਗੈ ਦਮਾ ਦਮਾ।
ਕੱਲ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਦੋ ਹਜ਼ਾਰ ਚੌਵੀ ਦੀ ਯਾਤਰਾ ਦੀ ਸ਼ੁਭ ਆਰੰਭਤਾ ਹੋ ਜਾਏਗੀ, ਕਿਉਂਕਿ ਕਈ ਯੁਗਾਂ ਦਾ ਤਪ ਜਿਹੜਾ ਕਲਗੀਧਰ ਪਾਤਸ਼ਾਹ ਨੇ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਕੀਤਾ ਹੈ ਕਿ ਜਿੰਨਾ ਰੱਬ ਦਾ ਨਾਮ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਦੌਰਾਨ ਜਪਿਆ ਜਾਂਦਾ ਹੈ, ਬਟ ਇੱਕ ਗੱਲ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਇਸ ਯਾਤਰਾ ਦੇ ਵਿੱਚ ਕਲਗੀਧਰ ਪਾਤਸ਼ਾਹ ਕਿਸੇ ਨਾ ਕਿਸੇ ਰੂਪ ਵਿੱਚ ਸੰਗਤਾਂ ਦੇ ਨਾਲ ਆਪ ਚੱਲਦੇ ਨੇ। ਪੋਜ਼ਿਟਿਵ ਰਹਿ ਕੇ ਔਰ ਸੰਗਤਾਂ ਦੀ ਮਦਦ ਕਰਨ ਦੀਆਂ।
ਭਾਈ ਮਲਾਪ ਸਿੰਘ ਹੁਣੀ ਮਿਲੇ ਆ, ਪਿਛਲੇ ਸਾਲ ਵੀ ਮਿਲੇ ਸੀਗੇ। ਤੇ ਤੇ ਜਿੰਨੇ ਆਪਣੇ ਸੱਜਣ ਆਏ ਸੀ, ਕਾਕਾ ਰਾਈਡਰ ਤੇਰਾਂ ਤੇਰਾਂ, ਕਮਲ ਪਟਿਆਲੇ ਵਾਲੇ, ਰਾਹੁਲ ਅੰਮ੍ਰਿਤਸਰ ਵਾਲੇ ਤੇ ਤੁਹਾਡਾ ਦਾਸ ਹਰਪਾਲ ਸਿੰਘ।
ਕੱਚੇ ਬੂਹੇ ਜਿਨ੍ਹਾਂ ਕਾਰਨ ਤੇ ਹਟੜੇ ਬਾਜ਼ਾਰ ਸੌਦਾ ਕਰਨ ਵਾਲੇ ਮੰਗੈ ਦਮਾ ਦਮਾ। ਤਵ ਚਿਤ ਨ ਆਵਈ ਨਾਨਕ ਨਹੀਂ ਕਰਮ ਤੇ ਚਰ ਮੁਲ ਨ ਥੁੜਿੰਦੋ ਜਿਚਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਤਨ ਮਾਲ। ਨਾਨਕ ਸੁਣ ਰੇ ਮਨਾ ਦੁਰਲਭ ਮਾਈ।
ਮਾਇਆ ਕਾਰਨ ਤਾਵਹੀ ਮੂਰਖ ਲੋਕ ਅਜਾਣਾ।
ਤੇ ਵਾਹਿਗੁਰੂ ਜੀ, ਜਿੱਦਾਂ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਵੀ ਗੁਰਦੁਆਰਾ ਸਾਹਿਬ ਤੋਂ ਜਦੋਂ ਦਰਸ਼ਨ ਕਰਕੇ ਬਾਹਰ ਆਉਂਦੇ ਆ ਤੇ ਨਾਲ ਹੀ ਪਹਿਲਾਂ ਬਿਲਡਿੰਗ ਸੇਵਾ ਲਈ ਤੁਸੀਂ ਪੈਸੇ ਦੇ ਸਕਦੇ ਹੋ ਤੇ ਲੰਗਰ ਸੇਵਾ ਲਈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿੰਨੇ ਆਪਣੇ ਸੱਜਣ ਆਏ ਸੀ, ਕਾਕਾ ਰਾਈਡਰ ਤੇਰਾਂ ਤੇਰਾਂ, ਕਮਲ ਪਟਿਆਲੇ ਵਾਲੇ, ਰਾਹੁਲ ਅੰਮ੍ਰਿਤਸਰ ਵਾਲੇ ਤੇ ਤੁਹਾਡਾ ਦਾਸ ਹਰਪਾਲ ਸਿੰਘ, ਤੇ ਸਾਰਿਆਂ ਨੇ ਜਿੰਨੀ ਢਿੱਲ ਸੀ। ਤੇ ਸਿੰਘ ਸਾਹਿਬ ਤੇ ਸਿੰਘ ਸਾਹਿਬ ਨੂੰ ਤੁਸੀਂ ਮਿਲ ਸਕਦੇ ਆ ਤੇ ਮਿਲ ਕੇ ਇੱਥੇ ਤੁਸੀਂ ਆਪਣੀ ਰਸੀਦ ਵੀ ਪ੍ਰਾਪਤ ਕਰ ਸਕਦੇ ਆ।
ਉਹ ਚਾਰ ਕਿਲੋਮੀਟਰ ਤੱਕ ਆਪ ਟੈਕਸੀ ਸ਼ਟਲ ਲਓਗੇ ਤੇ ਅੱਗੇ ਦਸ ਕਿਲੋਮੀਟਰ ਪੈਦਲ ਗੋਬਿੰਦ ਧਾਮ ਪਹੁੰਚੋਗੇ। ਅਤੇ ਕੱਲ ਸਵੇਰੇ ਫਿਰ ਸਿੰਘ ਸਾਹਿਬ ਦੀ ਅਗਵਾਈ ਦੇ ਵਿੱਚ ਸੰਗਤਾਂ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨਗੀਆਂ ਤੇ ਇਸੇ ਦੇ ਨਾਲ ਹੀ ਕੱਲ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਦੋ ਹਜ਼ਾਰ ਚੌਵੀ ਦੀ ਯਾਤਰਾ ਦੀ ਸ਼ੁਭ ਆਰੰਭਤਾ ਹੋ ਜਾਏਗੀ।
ਕਲਗੀਧਰ ਪਾਤਸ਼ਾਹ ਸੰਸਾਰ ਦੇ ਵਿੱਚ ਇੱਕ ਐਸੇ ਅਵਤਾਰ ਹੋਏ ਨੇ, ਕਿਉਂਕਿ ਮਨੁੱਖ ਕਹਿਣਾ ਉਹਨਾਂ ਨੂੰ ਠੀਕ ਨਹੀਂ ਹੈ। ਜੋ ਕੁਝ ਉਹਨਾਂ ਨੇ ਸੰਸਾਰ ਤੇ ਕੀਤਾ ਹੈ, ਨਾ ਅੱਜ ਤੱਕ ਕਿਸੇ ਨੇ ਕਰਿਆ ਹੈ ਤੇ ਨਾ ਹੀ ਅੱਗੇ ਨੂੰ ਕਰਨਾ ਹੈ। ਸੋ ਹਰ ਇੱਕ ਕੰਮ ਦੀ ਪਹਿਲਾਂ ਭੂਮਿਕਾ ਬੰਨ੍ਹੀ ਜਾਂਦੀ ਹੈ। ਜੇ ਕੋਈ ਵੀ ਕੰਮ ਕਰਨਾ ਹੁੰਦਾ ਹੈ ਤਾਂ ਉਹਦੀ ਰੂਪਰੇਖਾ ਤਿਆਰ ਕੀਤੀ ਜਾਂਦੀ ਹੈ। ਅਗਰ ਅਕਾਲ ਪੁਰਖ ਨੇ ਕਲਗੀਧਰ ਪਾਤਸ਼ਾਹ ਜੈਸਾ ਬਲਵਾਨ ਇਸ ਸੰਸਾਰ ਦੇ ਉੱਤੇ ਭੇਜਣਾ ਸੀ ਤਾਂ ਉਹਦੀ ਵੀ ਰੂਪਰੇਖਾ ਤਿਆਰ ਕੀਤੀ ਗਈ ਸੀ, ਕਿਉਂਕਿ ਕਈ ਯੁਗਾਂ ਦਾ ਤਪ ਜਿਹੜਾ ਕਲਗੀਧਰ ਪਾਤਸ਼ਾਹ ਨੇ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਕੀਤਾ ਹੈ, ਜਿਸ ਦਾ ਕਿ ਵਰਣਨ ਉਹਨਾਂ ਨੇ ਬਚਿੱਤਰ ਨਾਟਕ ਦੇ ਵਿੱਚ ਕੀਤਾ। ਆਪ ਸਭ ਜਾਣਦੇ ਹੋ, ਲੰਬਾ ਜਾਵਾਂਗੇ ਇਤਿਹਾਸ ਲੰਬਾ ਹੋ ਜਾਏਗਾ, ਸਮਾਂ ਥੋੜਾ ਹੈ। ਸੋ ਇਹ ਉਹ ਪਾਵਨ ਧਰਤੀ ਹੈ ਜਿੱਥੇ ਕਲਗੀਧਰ ਪਾਤਸ਼ਾਹ ਨੇ ਪਿਛਲੇ ਜਨਮ ਦੇ ਵਿੱਚ ਮਹਾਕਾਲ ਦੀ ਆਰਾਧਨਾ ਕੀਤੀ। ਸਾਰੀਆਂ ਯਾਤਰਾਵਾਂ ਸੰਗਤਾਂ ਦੇ ਲਈ ਮਹੱਤਵਪੂਰਨ ਨੇ, ਪਰੰਤੂ ਇੱਕ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿੰਨਾ ਰੱਬ ਦਾ ਨਾਮ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਦੌਰਾਨ ਜਪਿਆ ਜਾਂਦਾ ਹੈ, ਸੋ ਇੰਨਾ ਗੁਰੂ ਦਾ ਜਸ ਜਿਹੜਾ ਹੈਗਾ ਏ ਮਨੁੱਖ ਦੀ ਜੀਭਾ ਤੋਂ, ਉਹ ਭਾਵੇਂ ਕਿਸੇ ਵੀ ਰੂਪ 'ਚ ਹੋਵੇ, ਚਾਹੇ ਥਕਾਵਟ ਦੇ ਰੂਪ ਵਿੱਚ ਹੋਵੇ, ਚਾਹੇ ਵਿਖੜੇ ਪੈਂਡੇ ਕਰਕੇ ਹੋਵੇ, ਤੋ ਇੰਨਾ ਵਾਹਿਗੁਰੂ ਦਾ ਨਾਂ ਜਿਹੜਾ ਹੈ ਉਹ ਕਿਤੇ ਵੀ ਨਹੀਂ ਲਿਆ ਜਾਂਦਾ। ਆਪ ਸਭ ਦੇਖਦੇ ਹੀ ਹੋ, ਜਿਹੜੇ ਪਹਿਲਾਂ ਸੰਗਤਾਂ ਆਉਂਦੀਆਂ ਨੇ ਕਿ ਕੋਈ ਨਾਲ ਦੇ ਸਾਥੀ ਸੌ ਮੀਟਰ ਅੱਗੇ ਹੈ, ਕੋਈ ਦੋ ਸੌ ਮੀਟਰ ਪਿੱਛੇ ਹੈ, ਕੋਈ ਪਤਾ ਨਹੀਂ ਤੁਹਾਨੂੰ ਤੁਹਾਡੇ ਨਾਲ ਕੌਣ ਚੱਲਿਆ ਹੋਇਆ ਹੈ। ਬਟ ਇੱਕ ਗੱਲ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਇਸ ਯਾਤਰਾ ਦੇ ਵਿੱਚ ਕਲਗੀਧਰ ਪਾਤਸ਼ਾਹ ਕਿਸੇ ਨਾ ਕਿਸੇ ਰੂਪ ਵਿੱਚ ਸੰਗਤਾਂ ਦੇ ਨਾਲ ਆਪ ਚੱਲਦੇ ਨੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਵੱਲੋਂ ਜੀ ਆਇਆਂ ਆਖਦਾ ਤੇ ਸਾਰਿਆਂ ਦੀ ਸਫਲ ਯਾਤਰਾ ਦੀ ਕਾਮਨਾ ਕਰਦੇ ਹਾਂ। ਸੰਗਤਾਂ ਦੇ ਚਰਨਾਂ ਵਿੱਚ ਇੱਕ ਦੋ ਬੇਨਤੀਆਂ ਨੇ ਕਿ ਆਪਣੇ ਸਮਾਨ ਦਾ ਆਪ ਧਿਆਨ ਰੱਖਣਾ ਹੈ। ਕਿਸੇ ਵੀ ਹੋਟਲ ਤੇ ਢਾਬੇ ਤੇ ਬੈਠ ਕੇ ਜਦੋਂ ਚਾਹ ਪਾਣੀ ਪੀਂਦੇ ਹੋ ਤਾਂ ਆਪਣਾ ਬਟੂਆ, ਮੋਬਾਈਲ, ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ, ਕਿਉਂਕਿ ਅਕਸਰ ਬੰਦਾ ਥੱਕਿਆ ਹੋਣ ਕਰਕੇ ਭੁੱਲ ਜਾਂਦਾ ਹੈ। ਸੋ ਮੇਰੀ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਆਪਣੇ ਆਪ ਨੂੰ ਪ੍ਰਮੋਟ ਕਰਨਾ ਹੀ ਹੁੰਦਾ, ਰਸਤੇ ਵਿੱਚ ਬਹੁਤ ਸਾਰੀਆਂ ਜਗ੍ਹਾਵਾਂ ਨੇ, ਥਾਵਾਂ ਨੇ, ਪੋਜ਼ਿਟਿਵ ਰਹਿ ਕੇ ਔਰ ਸੰਗਤਾਂ ਦੀ ਮਦਦ ਕਰਨ ਦੀਆਂ ਅਜਿਹੀਆਂ ਚੀਜ਼ਾਂ ਸੰਗਤਾਂ ਦੇ ਵਿੱਚ ਪਰੋਸੋ ਤਾਂ ਜੋ ਸੰਗਤਾਂ ਦਾ ਹੌਸਲਾ ਵਧੇ, ਉਤਸ਼ਾਹ ਵਧੇ। ਇਹ ਨਹੀਂ ਹੈ ਕਿ ਤੁਸੀਂ ਕੋਈ ਮਾੜੀ ਮੋਟੀ ਘਟਨਾ, ਰਸਤਾ ਟੁੱਟਿਆ, ਉਸ ਚੀਜ਼ ਨੂੰ ਬੜਾ ਹਾਈਲਾਈਟ ਕਰ ਦਿਓ। ਸੋ ਹੁਣ ਮੈਂ ਬੇਨਤੀ ਕਰਾਂਗਾ ਸਿੰਘ ਸਾਹਿਬ ਭਾਈ ਮਲਾਪ ਸਿੰਘ ਜੀ ਨੂੰ ਕਿ ਉਹ ਪੰਜ ਸਿੰਘ ਸਾਹਿਬਾਨਾਂ ਨੂੰ ਸਿਰੋਪਾਓ ਬਖਸ਼ਿਸ਼ ਕਰਨ ਔਰ ਪੰਜ ਸਿੰਘ ਸਾਹਿਬਾਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਵੀ ਵਾਰੀ-ਵਾਰੀ ਗੁਰੂ ਸਾਹਿਬ ਦੀ ਬਖਸ਼ਿਸ਼ ਸਿਰੋਪਾਓ ਪ੍ਰਾਪਤ ਕਰਨ। ਉਪਰੰਤ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਹ ਗੇਟ ਖੁੱਲੇਗਾ, ਸਾਰੀਆਂ ਹੀ ਸੰਗਤਾਂ ਨੂੰ, ਜਾਣ ਵਾਲੀਆਂ ਨੂੰ ਗੁਰੂ ਘਰ ਦਾ ਵਰਸਾਇਆ ਹੋਇਆ ਸਰੋਪਾ ਉਹ ਸਭ ਨੇ ਲੈ ਕੇ ਜਾਣਾ ਹੈ। ਉਪਰੰਤ ਪੰਜ ਸਿੰਘ ਸਾਹਿਬਾਨ ਦੀ ਅਗਵਾਈ ਵਿੱਚ ਪੁਲ ਤੱਕ ਸਭ ਨੇ ਪੈਦਲ ਚੱਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸੰਗਤਾਂ ਨੂੰ ਸਾਰਿਆਂ ਨੂੰ ਸਰੋਪੇ ਦੇ ਕੇ ਯਾਤਰਾ ਤੇ ਰਵਾਨਗੀ ਪੰਜਾਂ ਪਿਆਰਿਆਂ ਦੀ ਅਗਵਾਈ ਦੇ। ਪੰਜਾਂ ਪਿਆਰਿਆਂ ਦੀ ਅਗਵਾਈ ਦੇ ਅਗਵਾਈ ਦੇ ਨਾਲ ਨਗਰ ਕੀਰਤਨ ਰਵਾਨਾ ਹੋ ਚੁੱਕਾ ਹੈ ਜੀ ਗੁਰਦੁਆਰਾ ਗੋਬਿੰਦ ਘਾਟ ਤੋਂ। ਬਹੁਤ ਹੀ ਮਨਮੋਹਕ ਦ੍ਰਿਸ਼ ਹੈ ਇੱਥੇ ਦਾ ਤੇ ਦ੍ਰਿਸ਼ ਕਰੋ ਬਣਦਾ ਆ। ਵਾਹਿਗੁਰੂ। ਤੇ ਵਾਹਿਗੁਰੂ। ਭਾਈ ਮਲਾਪ ਸਿੰਘ ਹੁਣੀ ਮਿਲੇ ਆ, ਪਿਛਲੇ ਸਾਲ ਵੀ ਮਿਲੇ ਸੀਗੇ ਤੇ ਦੇਖ ਕੇ ਰੂਹ ਰਾਜੀ ਹੋ ਜਾਂਦੀ ਆ ਖਾਸ ਕੇ ਉਹਨਾਂ ਨੂੰ। ਤੇ ਉਹਦੀ ਕਿਰਪਾ ਸੱਚੇ ਪਾਤਸ਼ਾਹ ਦੀ। ਸਤਿ ਸ੍ਰੀ ਅਕਾਲ, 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 ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਦੋਵੇਂ ਹਲ ਸੁਣੇ ਆਇਆ ਤਾਂ ਹੋਇਆ ਗੋਬਿੰਦ ਘਾਟ ਦੀ ਮਾਟੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਜੀਤ ਹੋ ਖਾਲਸਾ, ਖਾਲਸਾ। ਇੱਥੇ ਟੈਂਪੂ ਟਰੈਵਲ ਖੜੀ ਆ ਤੇ ਪੰਜੇ ਪਿਆਰੇ ਤੇ ਟੈਂਪੂ ਟਰੈਵਲ ਦੇ ਵਿੱਚ ਜਾਣਗੇ ਇੱਥੋਂ।
ਲਾਲੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ।
ਧਿਆਨ ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੈ ਸਦਾ। ਅਕਾਲ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਦੇਖਤੇ ਦੇਖਤੇ ਸੰਤ ਕੀ ਸੰਤ ਕੀ ਰਾਜ ਕਰੇਗਾ ਰਾਜ ਕਰੇਗਾ।
ਫਤਿਹ, ਫਤਿਹ, ਜੀਤ, ਖਾਲਸਾ, ਖਾਲਸਾ।
ਚੂਲ ਤੇ ਨਿਸ਼ਾਨ ਰੇ, ਚੂਲ ਤੇ ਨਿਸ਼ਾਨ ਰੇ, ਸੱਚੀ ਤੇ ਦੀਵਾਨ ਰੇ।
ਮਹਾਰਾਜ ਕੇ, ਪੰਥ ਮਹਾਰਾਜ ਕੇ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ ਦਸਵੇਂ ਪਿਤਾ ਸਾਹਿਬ ਕਮਾਲ, ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ।
ਤੇ ਪੰਜਾਂ ਪਿਆਰਿਆਂ ਵਾਲੀ ਟੈਂਪੂ ਟਰੈਵਲਰ ਫਤਿਹ ਜੀ।